ਲੈ ਇਹ ਹੈਗੀ ਆ ਸੱਜਣੋ ਪੰਜਾਬ ਵਾਲੀ ਜਰਸੀ, ਵੱਡੇ ਕੱਦ ਕਾਠ ਵਾਲੀ ਆ। ਲੈ ਘੇਰਾਂ ਘੇਰਾ ਹੋਰ ਦਵਾ ਦੇ ਬਾਈ ਓਏ, ਕਿਉਂਕਿ ਜੇ ਗੱਲ ਕਰ ਲਈਏ ਨਾ ਸੱਜਣੋ, ਜਿਹੜੀ ਇਹ ਜਰਸੀ ਆ ਪੰਜਾਬ ਵਾਲੀ, ਇਹਦੀ ਮੰਗ ਅੱਜ ਕੱਲ ਬਹੁਤ ਜ਼ਿਆਦੇ ਆ। ਸਤਿ ਸ਼੍ਰੀ ਅਕਾਲ ਜੀ, Kissan pashu palak ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਆਪਾਂ ਪਿੰਡ ਬੁਰਜ ਢਿੱਲਵਾਂ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਮਾਨਸਾ, ਕਿਉਂਕਿ ਇਸ ਘਰ ਦੇ ਵਿੱਚੋਂ ਜੇ ਆਪਾਂ ਗੱਲ ਕਰ ਲਈਏ, ਆਪਾਂ ਲੱਗਿਆ ਪਹਿਲੀ ਵੀਡੀਓ ਬਣਾਉਣ, ਪਰ ਬਾਈਆਂ ਦਾ ਕੰਮ ਵਪਾਰ ਦਾ ਸੱਜਣੋ, ਤੇ ਕੰਮ ਵੀ ਜੇ ਗੱਲ ਕਰ ਲਾਂ ਵੀ ਕਾਫੀ ਪੁਰਾਣਾ ਕੰਮ ਹੈ, ਬਜ਼ੁਰਗਾਂ ਤੋਂ ਲਾ ਕੇ ਕੰਮ ਕਰਦੇ ਆਉਂਦੇ ਨੇ ਬਾਈ ਹੋਰੀ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਕੰਮ ਵੀ ਯਾਰ ਵਪਾਰ ਦਾ ਸਾਫ ਸੁਥਰਾ ਕੰਮ ਹੈ, ਕਿਉਂਕਿ ਲੰਮਾ ਟਾਈਮ ਕੰਮ ਉਹੀ ਚੱਲਦਾ ਹੁੰਦਾ ਬਾਈ ਜਿਹੜਾ ਹੁੰਦਾ ਸੱਜਣੋ ਸਾਫ ਸੁਥਰਾ, ਕਿਉਂਕਿ ਠੱਗੀ ਚੋਰੀ ਵਾਲਾ ਸਿਸਟਮ ਹੁੰਦਾ ਜਿਹੜਾ ਉਹ ਚੱਲਦਾ ਹੁੰਦਾ ਮਹੀਨਾ ਦੋ ਮਹੀਨੇ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ, ਤੇ ਕੱਲੀ ਕੱਲੀ ਗਾਂ ਸੱਜਣੋ ਤੋਰ ਕੇ ਦਿਖਾਵਾਂਗੇ, ਤੇ ਜਿਹੜਾ ਰੇਟ ਆ, ਰੇਟ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਸੁਣਨ ਨੂੰ ਮਿਲੂਗਾ। ਇੱਕ ਦਿਖਾਊਂਗਾ ਜਰਸੀ ਤੇ ਪੰਜ ਦਿਖਾਵਾਂਗੇ ਐਚ ਐਫ ਕ੍ਰੋਸ ਚ ਪੈਂਦੀਆਂ ਨੇ, ਗਰਮੀ ਚ ਚੱਲਣ ਵਾਲੀਆਂ ਆਈਟਮਾਂ ਦਿਖਾਊਂਗਾ। ਆਜੋ ਬਾਈ।
ਕਿਹੜੇ ਤੋਂ ਇੱਧਰ?
ਹੋਰ ਬਾਈ ਜੀ ਕੀ ਹਾਲ ਹੈ?
ਠੀਕ ਆ, ਵਧੀਆ ਬਾਈ।
ਹਾਂਜੀ, ਨਾਮ ਦੱਸ ਦਿਓ ਆਪਣਾ।
ਨਾਮ ਜਸਪ੍ਰੀਤ ਸਿੰਘ ਬਾਈ।
ਜਸਪ੍ਰੀਤ, ਪਿੰਡ
ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਬਾਈ।
ਜ਼ਿਲ੍ਹਾ ਮਾਨਸਾ।
ਹਾਂਜੀ।
ਵੀ ਜੇ ਗੱਲ ਕਰ ਲਈਏ ਰੂਟੀਨ ਚ ਆਪਣੇ ਕੋਲੇ ਅੱਠ ਤੋਂ ਦਸ ਨਗ ਹੁੰਦੇ ਨੇ।
ਹਾਂ, ਦਸ ਨਗ ਹੁੰਦੀ ਆ ਬਾਈ।
ਠੀਕ ਹੈ ਗੱਲ।
ਹਾਂ,
ਕਿੱਥੇ ਤੋਂ ਕਰੀਏ ਸ਼ੁਰੂ, ਦੱਸ ਫਿਰ।
ਕਿੱਧਰ ਹੀ ਕਰ ਲਓ ਬਾਈ, ਇਧਰੋਂ ਕਰ ਲਓ ਭਲਾ ਇੱਧਰ ਕਰ ਲਓ।
ਪਰਲੇ ਬੰਨੇ, ਪਰਲੇ ਬੰਨਿਓ ਕਰ ਲਾ ਫਿਰ। ਆ ਜਾ ਇਧਰੋਂ ਲੈ ਆ, ਵੱਛੀ ਲਿਆ ਬਾਈ। ਕਿਹੜਾ ਸੂਆ ਇਹਦਾ ਇੱਕ ਨੰਬਰ ਵਾਲੀ ਦਾ?
ਇਹ ਸੂਈ ਆ ਬਾਈ, ਪਹਿਲਣੀ ਸੂਈ ਹੋਈ ਆ।
ਅੱਛਾ
ਇਹਨੂੰ ਹੋ ਗਏ ਸਾਢੇ ਕੁ ਤਿੰਨ ਮਹੀਨੇ ਸੂਈ ਨੂੰ, ਬੱਚਾ ਮਰ ਗਿਆ ਸੀ ਇਹਦਾ ਬਾਈ।
ਅੱਛਾ, ਆ ਜਾ ਤੋਰ ਦੇ ਨਾਲ ਨਾਲ ਆਪਾਂ ਇਹਦੀ ਡਿਟੇਲ ਦੱਸ ਦਾਂਗੇ।
ਹਾਂ
ਸੂਆ ਪਹਿਲਾ, ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਸੂਈ ਆ ਤੇ ਬੱਚਾ ਇਹਦਾ ਹੈ ਨਹੀਂ ਹਨਾ।
ਹਾਂ ਜੀ,
ਬਾਕੀ ਮਿਲਦੀਆਂ ਤਾਂ ਇਹ ਤੈਨੂੰ ਪਤਾ ਪਹਾੜੇ ਪੂੜੇ ਤੇ ਹੁੰਦੀਆਂ ਨਾ, ਪਹਾੜੇ ਪੂੜੇ ਦੇ ਸੱਜਣੋਂ ਮਿਲਦੀਆਂ ਹੁੰਦੀਆਂ ਨੇ, ਕਿਉਂਕਿ ਬੱਚੇ ਦੀ ਇਹਨਾਂ ਨੂੰ ਕੋਈ ਐਡੀ ਸਮੱਸਿਆ ਨਹੀਂ ਹੁੰਦੀ। ਜੇ ਮੈਂ ਗੱਲ ਕਰ ਲਾਂ ਐਚ ਐਫ ਨੂੰ, ਇਹ ਆ ਗਈ ਪਹਿਲਾ ਸੂਆ, ਥਣ ਥਨੋਟ ਵੀ ਟੌਪ ਦਾ ਲੱਗਿਆ, ਤੇ ਬਾਕੀ ਜੇ ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਕਾਠ ਇਹਦਾ ਸੱਜਣੋਂ ਹੈਗਾ ਲਾਜਵਾਬ। ਤੇ ਬਾਕੀ ਇੱਥੇ ਦਾ ਥਣ ਥਨੋਟ ਦਿਖਾ ਦੇਣਾ।
ਠੰਡੀ ਸੀ ਲਾ ਬਾਈ ਜਮਾ।
ਬਾਕੀ ਜਿਹੜਾ ਵੀਡੀਓ ਕਵਰ ਕਰਨ ਦਾ ਸਮਾਂ ਸਮਾਂ ਵੀ ਦੋ ਢਾਈ ਵਜੇ ਦਾ ਸਮਾਂ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਤੇ ਬਾਕੀ ਲੰਬਾਈ ਲੰਬੂਈ ਵੱਛੀ ਦੀ ਬਹੁਤ ਆ, ਤੇ ਕੱਦ ਕਾਠ ਵੀ ਸੱਜਣੋ ਇਹਦਾ ਜੇ ਗੱਲ ਕਰ ਲਈਏ ਲਾਜਵਾਬ ਆ। ਦੁੱਧ ਕਿੰਨਾ ਰੈਡੀ ਆ ਬਾਈ ਹੁਣ ਇਹਦੇ ਥੱਲੇ?
ਦੁੱਧ ਬਾਈ ਦਸ ਕੁ ਕਿਲੋ ਆ ਹੁਣ।
ਅੱਛਾ, ਦਸ ਕਿਲੋ ਹੁਣ ਹੈਗਾ ਰੈਡੀ ਦਾ ਦੁੱਧ ਸੱਜਣੋ ਇਹਦੇ ਥੱਲੇ ਦਸ ਕਿਲੋ ਰੈਡੀ ਦਾ।
ਹਾਂ ਹਾਂ ਬਾਈ।
ਤੇ ਰੇਟ ਇਹਦਾ ਕੀ ਕਰਦੇ ਆ ਬਾਈ ਆਪਾਂ?
ਰੇਟ ਬਾਈ ਲੈਣ ਦੇਣੇ ਦਾ ਉਨੱਤੀ ਹਜ਼ਾਰ ਰੁਪਈਆ।
ਉਨੱਤੀ ਹਜ਼ਾਰ ਰੁਪਿਆ।
ਹਾਂ,
ਲੈ ਇਹ ਵੱਛੀ ਮਿਲੂਗੀ ਸੱਜਣੋ ਤੁਹਾਨੂੰ ਸਿਰਫ ਉਨੱਤੀ ਹਜ਼ਾਰ ਰੁਪਏ ਚ। ਤੇ ਬਾਕੀ ਯਾਰ ਮਾਰਕਿੰਗ ਮੂਰਕਿੰਗ ਦੀ ਗੱਲ ਕਰ ਲਾਂ, ਜੇ ਮਾਰਕਿੰਗ ਇਹ ਤੇ ਬਹੁਤ ਚੰਗੀ ਆ, ਤੇ ਬਾਕੀ ਅਗਲੇ ਸੂਏ ਜੇ ਗੱਲ ਕਰ ਲਾਂ, ਚੰਗੇ ਰੁਪਈਆਂ ਦੀ ਬਣਨ ਵਾਲੀ ਚੀਜ਼ ਆ ਇਹ।
ਠੰਡੀ ਸੀ ਲਾ ਬਾਈ, ਜਿਵੇਂ ਮਰਜ਼ੀ ਬਣਾ, ਜਵਾਕ ਬੈਠਾ ਰਵੇ ਥੱਲੇ।
ਹਾਂ, ਉਹ ਬਾਕੀ ਇਹ ਨਸਲਾਂ ਦਾ ਠੰਡੀਆਂ ਸੀਲ, ਜਿਵੇਂ ਜਰਸੀ ਹੋ ਗਈ ਹੈ ਨਾ, ਐਚ ਐਫ ਹੋ ਗਈ, ਇਹ ਠੰਡੀਆਂ ਸੀਲ ਹੀ ਹੁੰਦੀਆਂ ਨੇ। ਤੇ ਬਾਕੀ ਗਰਮੀ ਚੱਲਣ ਵਾਲੀ ਆਈਟਮ ਆ। ਬਾਕੀ ਡੰਗ ਦੋ ਡੰਗ ਜਿਹੜੀ ਚੋ ਸੂਈ ਹੋਈ ਆ ਉਹਨੂੰ ਚੋ ਕੇ ਲਿਆ ਸਕਦੇ ਹੋ। ਇਹਦੀ ਕੀ ਡਿਟੇਲ ਆ ਬਾਈ, ਇਹ ਵੀ ਤੋਰ ਦੇ ਕੋਲ।
ਇਹ ਪਹਿਲਣ ਵੱਛੀ ਆ ਬਾਈ, ਦੋ ਦੰਦ ਆ ਮੂੰਹੋਂ, ਵਿਖਾ ਦਿੰਨੇ ਆਪਾਂ ਪੱਟ ਕੇ ਵੀ।
ਅੱਛਾ ਜੀ, ਅੱਛਾ ਮੂੰਹੋਂ ਦੋ ਦਾ, ਠੀਕ ਹੈ ਗੱਲ।
ਨਾ ਤੇ ਰੈਨਲ ਦੋ ਦੰਦ ਆ ਬਾਈ।
ਲੈ ਇਹ ਸੱਜਣੋ ਹੈਗੀ ਆ ਦੋ ਦੰਦ, ਸੂਆ ਪਹਿਲਾ, ਮੇਰਾ ਖਿਆਲ ਆ ਕੱਚੀ ਆ ਹਲੇ ਹਨਾ।
ਹਾਂ, ਇਹਦਾ ਪਿਆ ਬਾਈ ਹਜੇ ਪੱਚੀ ਕੁ ਦਿਨ ਰਹਿ ਗਏ ਇਹਦੇ।
ਅੱਛਾ, ਵੀਹ ਤੋਂ ਪੱਚੀ ਦਿਨ ਇਹ ਕੱਢਦੀ ਆ।
ਹਾਂ, ਇਹ ਡੈਨਮਾਰਕ ਦੀ ਆ ਬਾਈ ਆਪ ਇਹ।
ਠੀਕ ਹੈ ਗੱਲ। ਤੇ ਬਾਕੀ ਜੇ ਗੱਲ ਕਰ ਲਈਏ ਦੋ ਦੰਦ ਦੇ ਹਿਸਾਬ ਨਾਲ ਬਾਈ, ਕੱਦ ਕਾਠ ਇਹਦਾ ਬਹੁਤ ਡਬਲ ਆ ਹਨਾ।
ਹਾਂ ਬਾਈ,
ਹਾਂ, ਬੱਚੀਆਂ ਸਾਰੀਆਂ ਦਿਖਾਊਂਗਾ ਉੱਚੇ ਕੱਦ ਵਾਲੀਆਂ। ਇਹ ਵੀ ਐਚ ਐਫ ਚ ਪੈਂਦੀ ਆ ਤੇ ਇਹ ਹੈਗੀ ਆ ਡੈਨਮਾਰਕ ਦੇ ਸੀਮਨ ਦੀ ਆ।
ਇਹਦੇ ਏ ਬੀ ਐਸ ਦਾ ਸੀਮ ਨਾਲ ਲੱਗਿਆ ਹੋਇਆ ਬਾਈ।
ਅੱਛਾ, ਆਪਦੇ ਲੱਗਿਆ ਏ ਬੀ ਐਸ ਦਾ।
ਹਾਂ ਬਾਈ।
ਇਹ ਕੱਢ ਦੂ ਵੀਹ ਤੋਂ ਪੱਚੀ ਦਿਨ। ਇਹ ਦੁੱਧ ਕਿੰਨਾ ਕੁ ਪਾ ਦੂ ਬਾਈ ਤੇਰੇ ਤਜਰਬੇ ਨਾਲ?
ਹਾਂ ਬਾਈ, ਵੀਹ ਕੁ ਕਿਲੋ ਦਾ ਦੁੱਧ ਦੇ ਦੂਗੀ ਯਾਰ, ਵੱਧ ਆਪਾਂ ਕਹਿੰਦੇ ਨਹੀਂ, ਗਾਹਾਂ ਸੇਵਾ ਦਾ ਅਗਲੇ ਦਾ।
ਅੱਛਾ, ਹਾਂ, ਬਾਕੀ ਦੁੱਧ ਹੁੰਦਾ ਸੱਜਣੋਂ ਸੇਵਾ ਦਾ। ਤੇ ਬਾਕੀ ਇਹ ਵੀ ਕੱਦ ਵਾਲੀ ਬੈੜ ਆ, ਵੀਹ ਤੋਂ ਪੱਚੀ ਦਿਨ ਦੀ ਜੇ ਗੱਲ ਕਰ ਲਈਏ ਬਾਈ, ਹਜੇ ਇਹ ਕੱਚੀ ਆ, ਰੈਡੀ ਹੁੰਦੀ ਆਉਂਦੀ ਆ। ਤੇ ਬਾਕੀ ਯਾਰ ਇਸ ਰੁੱਤ ਦੇ ਵਿੱਚ ਜੇ ਮੈਂ ਗੱਲ ਕਰ ਲਾਂ, ਜਾਨਵਰ ਮਿਲਦਾ ਵੀ ਬਹੁਤ ਘੱਟ ਹੈ। ਜੇ ਆਪਾਂ ਤਿਆਰ ਜਾਨਵਰ ਦੀ ਗੱਲ ਕਰ ਲਈਏ ਬਾਈ, ਤਿਆਰ ਬਹੁਤ ਘੱਟ ਮਿਲਦਾ ਤੇ ਰੰਗ ਰੂਪ ਦੀ ਇਹ ਵੀ ਚੰਗੀ ਆ। ਇਹਦੇ ਰੁਪਈਏ ਬਾਈ ਕਿੰਨੇ ਲਵਾਂਗੇ?
ਰੁਪਈਏ ਬਾਈ ਇਹਦੇ ਬਸ ਬਾਹਲਾ ਨਹੀਂ ਆਪਾਂ ਕਹਿੰਦੇ, ਪੰਤਾਲੀ ਹਜ਼ਾਰ ਰੁਪਈਏ ਹੀ ਲਵਾਂਗੇ ਤਾਂ।
ਇਹ ਦੇ ਦਾਂਗੇ ਪੰਤਾਲੀ ਦੀ।
ਹਾਂ, ਜੇ ਸਿਆਲ ਚ ਹੁੰਦੀ ਬਾਈ ਇਹ ਪਝੱਤਰ ਹਜ਼ਾਰ ਦੀ ਵੱਛੀ ਸੀਗੀ। ਲੈ ਥਣ ਥੁਣ ਦੇਖ ਲਓ ਬਾਈ।
ਹਾਂ, ਉਹ ਟਾਈਮ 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 ਦੇ ਰਾਗ ਹੁੰਦੇ ਨੇ ਸੱਜਣਾ। ਸਿਆਲ ਚ ਤਾਂ ਤੈਨੂੰ ਪਤਾ ਫਿਰ ਸਿਆਲ ਚ ਤਾਂ ਬਾਹਲੀ ਖਿੱਚ ਹੁੰਦੀ ਆ ਇਹ ਚੀਜ਼ਾਂ ਦੀ।
ਹਾਂ,
ਤੇ ਆਹ ਆ ਗਈ ਤਿੰਨ ਨੰਬਰ ਵਾਲੀ, ਨੰਬਰ ਦੇ ਹਿਸਾਬ ਨਾਲ ਬਾਈ ਨਾਲ ਸੰਪਰਕ ਕਰ ਲਿਓ। ਇਹਨੂੰ ਵੀ ਤੋੜ ਦੋ ਬਾਈ, ਇਹਦੀ ਕੀ ਡਿਟੇਲ ਹੈ?
ਇਹ ਤੀਜਾ ਸੂਆ ਬਾਈ।
ਅੱਛਾ, ਇਹ ਤੀਜਾ ਸੂਆ। ਇਹ ਮੇਰਾ ਖਿਆਲ ਆ ਇਹ ਚ ਕਿਹੜਾ ਕ੍ਰਾਸ ਪੈਂਦਾ?
ਹਾਂ, ਇਹ ਇਹ ਚ ਥੋੜਾ ਐਰ ਸ਼ਹਿਰ ਵਾਲਾ ਕਰਾਓ ਜਾ ਬਾਈ।
ਹਾਂ, ਇਹਦੇ ਚ ਆ ਗਿਆ ਸੱਜਣੋ ਐਰ ਸ਼ਹਿਰ ਵਾਲਾ, ਕਿਉਂਕਿ ਐਰ ਸ਼ਹਿਰ ਦੇ ਵਿੱਚ ਬਰਾਊਨ ਜਿਹਾ ਕਲਰ ਹੁੰਦਾ ਜਿਹੜਾ ਇਹਦੀ ਢੂਹੀ ਤੇ। ਇੱਧਰੋਂ ਮੈਨੂੰ ਦਿਖਾ ਵੀ ਦਿੰਨਾ। ਇਹ ਹੈਗੀ ਆ ਤੀਜਾ ਸੂਆ। ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹਦਾ ਬਾਈ ਲੈ ਜੂ ਇਹ ਹਫ਼ਤਾ ਕ ਲੈ ਜੂਗੀ।
ਹਾਂ, ਝੋਲੀ ਝੂਲੀ ਬਹੁਤ ਆ ਇਹਦੀ ਹਨਾ।
ਇਹਨੇ ਵੀਹ ਕਿਲੋ ਦੁੱਧ ਦਿੱਤਾ ਬਾਈ ਦੂਜੀ ਦੂਜੇ ਸੂਏ, ਐਤਕੀ ਵੀ ਵੀਹ ਕਿਲੋ ਦੇ ਦੂ, ਬਾਹਲਾ ਆਪਾਂ ਕਹਿੰਦੇ ਨਹੀਂਗੇ।
ਹਾਂ, ਐ ਐਤਕੀ ਗਰਮੀ ਦੇ ਹਿਸਾਬ ਨਾਲ ਹਨਾ।
ਹਾਂ, ਹਜੇ ਢਿੱਲ ਢੁੱਲ ਬਾਈ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾ ਲੈ,
ਹਾਂ, ਢਿੱਲਾਂ ਢੁੱਲਾਂ ਸੱਜਣੋਂ ਬਹੁਤ ਨੇ ਇਹਦੇ ਚ। ਤੇ ਬਾਕੀ ਥਣ ਥਨੌਟ ਆ ਜਿਹੜਾ ਯਾਰ, ਥਣ ਥਨੌਟ ਲੱਗਿਆ ਮੁੱਠੀ ਵਾਲਾ।
ਜਿਵੇਂ ਮਰਜ਼ੀ ਬੈਠਾ ਰਹੇ ਬਾਈ।
ਤੇ ਬਾਕੀ ਲੱਗਿਆ ਵੀ ਜੇ ਗੱਲ ਕਰ ਲੈਣਾ ਸੱਜਣੋਂ ਮੈਸਾਂ ਨਾਲ ਲੱਗਿਆ ਸਿਸਟਮ। ਮੈਂ ਇੱਧਰ ਤੋਂ ਵੀ ਦਿਖਾ ਦੇਣਾ ਤੁਹਾਨੂੰ, ਝੋਲੀ ਝੂਲੀ ਬਹੁਤ ਆ ਬੱਚੀ ਦੀ। ਇਹ ਬਾਈ ਕਹਿੰਦਾ ਯਾਰ ਗਰਮੀ ਦੇ ਹਿਸਾਬ ਨਾਲ ਆਪਾਂ ਵੀਹ ਕਿਲੋ ਹੀ ਕਹਾਂਗੇ। ਲੈ ਇਹ ਬੱਚੀ ਸੱਜਣੋਂ ਸੂੰਦੀ ਆ ਬਾਈ ਤੀਜਾ ਸੂਆ। ਗਰਮੀ ਦੇ ਹਿਸਾਬ ਨਾਲ ਬਾਈ ਕਹਿੰਦਾ ਯਾਰ ਇਸ ਵਾਰੀ, ਪਿਛਲੇ ਵਾਰ ਵੀ ਵੀਹ ਕਿਲੋ ਪਾਇਆ ਦੂਜੇ ਸੂਏ ਤੇ, ਕਹਿੰਦਾ ਇਸ ਵਾਰੀ ਵੀ ਯਾਰ ਜਿਵੇਂ ਗਰਮੀ ਦਾ ਮੌਸਮ ਆ, ਗਰਮੀ ਦੇ ਹਿਸਾਬ ਨਾਲ ਆਪਾਂ ਵੀਹ ਕਿਲੋ ਆਖਾਂਗੇ। ਪਾ ਵੱਧ ਸਕਦੀ ਆ ਸੱਜਣੋਂ, ਕਿਉਂਕਿ ਉਹ ਹੁੰਦਾ ਯਾਰ ਤੁਹਾਡੀ ਸੇਵਾ ਦਾ ਹਨਾ। ਜੇ ਘਰੇ ਲਿਜਾ ਕੇ ਆਪਾਂ ਇਹਨੂੰ ਕੁਝ ਪਾਵਾਂਗੇ, ਦੁੱਧ ਵੀ ਫੇਰ ਹੀ ਕੱਢੂਗੀ। ਕਈ ਵਾਰੀ ਜਾਨਵਰ ਜਾ ਕੇ ਕਈ ਦਿਨ ਸੈੱਟ ਵੀ ਨਹੀਂ ਹੁੰਦਾ ਸੱਜਣੋਂ, ਆਪਾਂ ਕਹਿੰਦੇ ਨੇ ਦੁੱਧ ਨਹੀਂ ਦਿੰਦਾ। ਉਹ ਚੀਜ਼ ਵੀ ਯਾਰ ਨੋਟ ਕਰ ਲਿਆ ਕਰੋ, ਪੰਜ ਸੱਤ ਦਿਨ ਜਾਨਵਰ ਨੂੰ ਦੇਖ ਲਿਆ ਕਰੋ। ਇਹਦੇ ਰੁਪਈਏ ਬਾਈ ਕਿੰਨੇ ਲਵਾਂਗੇ ਆਪਾਂ?
ਇਹਦਾ ਅੜਤਾਲੀ ਹਜ਼ਾਰ ਰੁਪਈਆ ਬਾਈ।
ਇਹ ਦੇ ਦਾਂਗੇ ਅੜਤਾਲੀ ਹਜ਼ਾਰ ਦੀ।
ਹਾਂ ਬਾਈ।
ਲੈ ਇਹ ਬੱਚੀ ਮਿਲੂਗੀ ਸੱਜਣੋਂ ਅੜਤਾਲੀ ਹਜ਼ਾਰ ਦੀ ਤੇ ਲੇਵੇ ਲੂਵੇ ਵਾਲੀ ਬਾਕਮਾਲ ਹੈ, ਕਿਉਂਕਿ ਹਲੇ ਇਹਨੇ ਰੈਡੀ ਕਰਨਾ ਲੇਵਾ, ਕਿਉਂਕਿ ਦਿਨ ਇਹ ਕੱਢਦੀ ਆ। ਹੁਣ ਆਪਾਂ ਚੱਲਦੇ ਆ ਚਾਰ ਨੰਬਰ ਵਾਲੇ ਨਗੀਨੇ ਤੇ। ਇਹਦੇ ਜ਼ੋਰ ਜੂਰ ਵਾਲੇ ਨੇ ਬਾਈ ਹਨਾ।
ਹਾਂ ਬਾਈ,
ਆ ਇਹਦੇ ਜਾਨ ਜੂਨ ਵਾਲੀ ਆ ਸੱਜਣੋਂ, ਇਹਨੂੰ ਕੋਈ ਸਮੱਸਿਆ ਨਹੀਂ।
ਠੰਡੀ ਸੀਲ ਆ ਬਾਈ, ਲੈ ਜਮਾ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਬੈਠਾ ਰਹੇ ਬਾਈ।
ਓਏ ਇਹਨੂੰ ਤਾਂ ਚਾਹੇ ਧੁੱਪ 'ਚ ਬੰਨੀ ਰੱਖਣਾ ਨਾ, ਇਹ ਧੁੱਪ ਧੱਪ ਵੀ ਨਹੀਂ ਗੋਲਦੀ ਬਾਈ।
ਹਾਂ, ਨਾ ਨਾ ਬਾਈ,
ਇਹ ਹੈਗੀ ਆ ਕ੍ਰੋਸ 'ਚ ਤੇ ਥਣ ਥਨੌਟ ਲੱਗਿਆ ਬਾਈ ਇਹਨੂੰ ਮੈਸਾਂ ਵਾਲਾ ਜੇ ਗੱਲ ਕਰ ਲਈਏ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਦੂਜਾ ਸੂਆ ਬਾਈ।
ਅੱਛਾ, ਇਹ ਸੂੰਦੀ ਆ ਦੂਜਾ ਸੂਆ।
ਹਾਂ ਬਾਈ, ਬਹੁਤ ਬਾਈ ਸੇਵਾ ਬਹੁਤ ਕਰੀ ਆ ਬਾਈ ਬੰਦਿਆਂ ਨੇ, ਹਾਮੀ ਬਹੁਤ ਆ।
ਅਰੇ ਬਾਡੀ ਬੂਡੀ ਬਹੁਤ ਆ ਦੂਜੇ ਦੇ ਹਿਸਾਬ ਨਾਲ। ਆ ਚੰਗੀ ਸਾਮੀ ਹੋਈ ਆ ਕਿਸੇ ਸੱਜਣ ਦੀ ਹਨਾ।
ਹਾਂ ਹਾਂ ਬਾਈ,
ਲੈ ਇਹ ਵੀ ਬਾਡੀ ਬੂਡੀ ਬਹੁਤ ਆ ਬਾਈ, ਬਾਡੀ ਬੂਡੀ ਵੀ ਮੈਸਾਂ ਵਾਲੀ ਆ, ਉੱਤੋਂ ਪੂਰੇ ਚੌੜੇ ਢਾਂਚੇ ਦੀ ਆ। ਤੇ ਮੇਨ ਗੱਲ ਆ ਜਿਹੜੀ ਲੇਵਾ ਵੀ ਚੰਗਾ ਤਿਆਰ ਕਰਦੀ ਆਉਂਦੀ ਆ। ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਲੈ ਜੂ ਬਾਈ ਹਜੇ ਦਸ ਤੋਂ ਬਾਰਾਂ ਦਿਨ।
ਅੱਛਾ, ਦਸ ਤੋਂ ਬਾਰਾਂ ਦਿਨ, ਦਸ ਬਾਰਾਂ ਦਿਨਾਂ ਤੱਕ ਬਣਾ ਜੂ ਲੇਵਾ ਪੂਰਾ।
ਹਾਂ
ਆਪਾਂ ਜਿਹੜਾ ਗੱਲ ਕਰਦੇ ਆ ਟੌਪ ਕੁਆਲਿਟੀ ਦਾ ਹਨਾ।
ਹਾਂ ਹਾਂ ਬਾਈ ਪੂਰਾ। ਹਾਂ ਜਮਾ ਬਾਈ।
ਇਹਨੇ ਦੁੱਧ ਕਿੰਨਾ ਕੁ ਪਾਇਆ ਬਾਈ ਪਹਿਲਾਂ ਨੇ?
ਇਹਨੇ ਪਹਿਲਾਂ ਨੇ ਬਾਈ ਦਿੱਤਾ ਬਾਈ ਇੱਕ ਕਿਲੋ ਦੁੱਧ, ਐਤਕੀ ਜਿਹੜੇ ਹਿਸਾਬ ਨਾਲ ਵਜਨ ਵਜਨ ਪੱਚੀ ਕਿਲੋ ਦੁੱਧ ਦੇ ਦੂ ਬਾਈ।
ਹਾਂ ਲੈ ਚੱਲ ਅੰਦਰ ਨੂੰ ਬਾਈ। ਹਾਂ ਬਾਕੀ ਬਾਡੀ ਬੂਡੀ ਬਹੁਤ ਆ ਹਨਾ।
ਬਹੁਤ ਵਜਨ ਵਜਨ ਬਹੁਤ ਆ ਬਾਈ, ਠੰਡੀ ਸੀਲਾ, ਬਾਕੀ ਜਿਵੇਂ ਮਰਜ਼ੀ ਬੈਠਾ ਰਹੇ ਬਾਈ ਕੋਈ।
ਹਾਂ ਤੇ ਤੇ ਬਾਕੀ ਦੁੱਧ ਹੁੰਦਾ ਸੱਜਣੋਂ ਸੇਵਾ ਦਾ ਹਨਾ। ਇੱਕ ਲਾਣੇਦਾਰ ਮਿਲਦਾ ਹੁੰਦਾ ਮੰਡੀ 'ਚ, ਉਹ ਕਹਿੰਦਾ GuRi ਯਾਰ ਦੁੱਧ ਤੇ ਪੁੱਤ ਕਹਿੰਦਾ ਇਹ ਹੁੰਦੇ ਨੇ ਬਾਈ ਕਰਮਾਂ ਦੇ, ਕਰਮਾਂ ਦੇ ਵੀ ਹੁੰਦੇ ਨੇ ਤੇ ਸੱਜਣੋਂ ਦੁੱਧ ਹੁੰਦਾ ਜਿਹੜਾ ਬਾਈ ਉਹ ਸੇਵਾ ਦਾ ਵੀ ਹੁੰਦਾ ਹਨਾ। ਜੇ ਕੋਈ ਸੱਜਣ ਕੁਛ ਲਿਜਾ ਕੇ ਪਾਊਗਾ ਨਹੀਂ ਫਿਰ ਇਹ ਦੇਣਗੀਆਂ ਵੀ ਕਿੱਥੋਂ, ਕਿਉਂਕਿ ਜੇ ਆਪਾਂ ਯਾਰ ਰੋਟੀ ਨਹੀਂ ਖਾਵਾਂਗੇ ਆਪਾਂ ਵੀ ਕੰਮ ਕਿੱਥੋਂ ਕਰਾਂਗੇ। ਇਹਦੇ ਕਿੰਨੇ ਰੁਪਏ ਲਵਾਂਗੇ ਚੋਪਰਾ?
ਇਹਦਾ ਬਾਈ ਲੈਣ ਦੇਣ ਪਝੱਤਰ ਹਜ਼ਾਰ ਰੁਪਈਆ ਜਮਾ।
ਇਹ ਦੇ ਦਾਂਗੇ ਪਚੱਤਰ ਦੀ।
ਹਾਂ ਬਾਈ।
ਹਾਂ ਬਾਕੀ ਰੇਟ ਸੱਜਣ ਦੇ ਜੈਨੂਅਨ ਨੇ, ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸਿਓ। ਤੇ ਹੁਣ ਆਪਾਂ ਦਿਖਾਉਣੇ ਆ ਸੱਜਣੋਂ ਤੁਹਾਨੂੰ ਅੱਗੇ ਜਰਸੀ ਹਨਾ। ਇਹ ਦਿਖਾ ਦੇ ਵੀ ਠੰਡੀ ਸੀਲ ਕਿਵੇਂ ਆ।
ਹਾਂ ਬਾਈ। ਮੈਂ ਕਿਹਾ ਬਾਈ ਜਿਵੇਂ ਮਰਜ਼ੀ ਬੈਠਾ ਰਹੇ ਕੋਈ, ਲੈ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਥੱਲੇ ਬਹਿ ਜੇ ਬਾਈ ਕੋਈ, ਉਹ ਨਹੀਂ ਹੈਗੀ ਵੀ ਲੱਤ ਮਾਰ ਜੂ ਕੋਈ, ਜਿਵੇਂ ਮਰਜ਼ੀ ਬੈਠਾ ਰਵੇ।
ਠੀਕ ਆ ਗੱਲ। ਆ ਚੀਜ਼ਾਂ ਚੀਜ਼ਾਂ ਹੈਗੀਆਂ ਨੇ ਸਾਰੀਆਂ ਠੰਡੀਆਂ ਸੀਲ ਹਨਾ।
ਹਾਂ ਬਾਈ, ਬੇਅੱਕ ਦੀ ਜਵਾਕ ਨੂੰ ਬਿਠਾ ਦੇ ਕੋਈ ਥੱਲੇ ਬਾਈ।
ਆ ਚਾਹੇ ਬਾਈ ਕਹਿੰਦਾ ਯਾਰ ਜਵਾ ਕੇ ਬੈਠੇ ਰਹਿਣ, ਬਾਕੀ ਥਣ ਥਨੋਟ ਇਹਨੇ ਟੌਪ ਦਾ ਬਣਾਉਣਾ, ਕਿਉਂਕਿ ਜਿਵੇਂ ਜਿਵੇਂ ਇਹਨੇ ਸੱਜਣੋਂ ਆਰਡਰ ਬਣਾਉਂਦੇ ਜਾਣਾ ਬਾਈ ਉਵੇਂ ਉਵੇਂ ਇਹਨੇ ਥਣਾਂ ਦਾ ਗੈਪ ਵੀ ਵਧਾਉਂਦੇ ਜਾਣਾ।
ਹੈਂਡ ਫੂਡ ਬਹੁਤ ਆਊ ਬਾਈ, ਗਰਮੀ ਦਾ ਤੋਹਫਾ ਹੀ ਆ ਗਰਮੀ ਦਾ ਇੱਕ ਇਹ।
ਆ ਇਹ ਗਰਮੀ ਚੱਲਣ ਵਾਲੀਆਂ ਆਈਟਮਾਂ ਆ ਗਈਆਂ। ਤੇ ਬਾਕੀ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਆਪਾਂ ਪੰਜ ਨੰਬਰ ਵਾਲੀ ਵੱਛੀ ਤੇ। ਇਹ ਆ ਗਈ ਮੇਰਾ ਖਿਆਲ ਆ ਜਰਸੀ ਚ ਹਨਾ।
ਹਾਂ ਬਾਈ ਜਰਸੀ ਆ ਪੰਜਾਬ ਵਾਲੀ ਆ, ਹਾਈਟ ਬਹੁਤ ਆ ਬਾਈ, ਲੈ ਮੇਰੇ ਬਰਾਬਰ ਦੇਖ ਲੈ ਕਿੰਨੀ ਹਾਈਟ ਆਉਂਦੀ ਆ।
ਹਾਂ ਇਹਦੀ ਮੰਗ ਬਾਹਲੀ ਹੋਈ ਪਈ ਅੱਜ ਕੱਲ।
ਹਾਂ ਬਾਈ ਇਹਨਾਂ ਦੀ ਹੈ ਮੰਗ।
ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ ਤੇ ਇਹਦੀ ਮੰਗ ਹੈਗੀ ਆ ਬਈ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਕਬੱਡੀ ਕੱਪਾਂ ਦੇ ਅੱਜ ਕੱਲ ਸ਼ੀਲੂ ਦੀ ਮੰਗ ਆ ਹਨਾ, ਉਹ ਗੱਲਬਾਤ ਆ ਇਹਨਾਂ ਦੀ।
ਠੰਡੀ ਸੀ ਲੈ ਵੀ ਬਾਈ। ਹਾਂ ਬਾਈ।
ਇਹ ਵੀ ਕੱਚੀ ਲੱਗਦੀ ਆ ਹਨਾ।
ਹਾਂ ਹੈਗੀ ਆ ਬਾਈ ਪੰਦਰਾਂ ਦਿਨਾਂ ਦੀ ਕੱਚੀ।
ਖੋਲ ਕੇ ਤੋੜ ਦੋ ਜੀ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਬਾਈ।
ਅੱਛਾ ਇਹ ਸੂੰਦੀ ਆ ਦੂਜਾ ਸੂਆ।
ਹਾਂ ਬਾਈ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਬਾਈ ਬਾਰਾਂ ਤੇਰਾਂ ਦਿਨਾਂ ਜੀ।
ਅੱਛਾ ਇਹ ਬਾਰਾਂ ਤੋਂ ਤੇਰਾਂ ਦਿਨਾਂ ਦੀ ਕੱਚੀ ਆ ਹਨਾ।
ਹਾਂ ਬਾਈ।
ਇਹ ਆ ਗਈ ਸੱਜਣੋ ਕੱਦ ਕਾਠ ਵਾਲੀ ਤੇ ਚੌੜੇ ਢਾਂਚੇ ਦੀ। ਇਹ ਹੈਗੀ ਆ ਸੱਜਣੋ ਪੰਜਾਬ ਵਾਲੀ ਜਰਸੀ, ਵੱਡੇ ਕੱਦ ਕਾਠ ਵਾਲੀ ਆ। ਲੈ ਘੇਰਾਂ ਘੇਰਾ ਹੋਰ ਦਵਾ ਦੇ ਬਾਈ ਓਏ, ਕਿਉਂਕਿ ਜੇ ਗੱਲ ਕਰ ਲਈਏ ਨਾ ਸੱਜਣੋ ਜਿਹੜੀ ਇਹ ਜਰਸੀ ਆ ਪੰਜਾਬ ਵਾਲੀ, ਇਹਦੀ ਮੰਗ ਅੱਜ ਕੱਲ ਬਹੁਤ ਜ਼ਿਆਦੇ ਆ। ਕਿਉਂਕਿ ਇੱਕ ਤਾਂ ਇਹਦੀ ਸੱਜਣੋ ਜੇ ਮੈਂ ਗੱਲ ਕਰ ਲਾਂ ਯਾਰ ਫੈਟ ਆ ਜਿਹੜੀ, ਫੈਟ ਵੀ ਮੈਸਾਂ ਦਾ ਸਿਸਟਮ ਹੀ ਹੁੰਦਾ ਤੇ ਦੁੱਧ ਵੀ ਯਾਰ ਇਹਦਾ ਮੈਸਾਂ ਵਰਗਾ ਹੀ ਹੁੰਦਾ। ਕਿਉਂਕਿ ਜਹੀ ਜੀ ਆਪਾਂ ਨੇ ਇੱਕ ਜਰਸੀ ਲੈ ਕੇ ਬੰਨ ਲਈ ਘਰੇ, ਜਹੀ ਜੀ ਸੱਜਣੋ ਆਪਾਂ ਨੇ ਇੱਕ ਬੰਨ ਲਈ ਲੈ ਕੇ ਚੰਗੀ ਝੋਟੀ ਬਈ ਘਰੇ, ਕਿਉਂਕਿ ਮੈਸਾਂ ਦੇ ਬਰਾਬਰ ਹੀ ਹੁੰਦਾ ਇਹਦਾ ਦੁੱਧ। ਬਾਕੀ ਦਿਨ ਇਹ ਹਲੇ ਮੇਰਾ ਖਿਆਲ ਆ ਕੱਢਦੀ ਆ ਦਸ ਦਸ ਤੋਂ ਪੰਦਰਾਂ ਦਿਨ ਕੱਢਦੀ ਆ ਬਈ ਇਹ।
ਹਾਂ ਲੈ ਜੂਗੀ ਬਾਈ।
ਆ ਦਸ ਤੋਂ ਪੰਦਰਾਂ ਦਿਨ ਲੈ ਜੂ। ਸੂਆ ਕਿਹੜਾ ਦੱਸਿਆ ਸੀ ਬਾਈ ਇਹਦਾ?
ਦੂਜਾ ਬਾਈ ਦੂਜਾ।
ਦੂਜਾ ਸੂਆ। ਇਹਦੇ ਕਿੰਨੇ ਰੁਪਏ ਲਵਾਂਗੇ ਜਰਸੀ ਦੇ ਆਪਾਂ?
ਬਾਈ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਮੁੱਲ ਕਰਾ ਲਾ, ਇਹੋ ਜਿਹੀਆਂ ਵਹਿੜਾਂ ਦਾ ਸੱਤਰ ਸੱਤਰ ਵੀ ਕਰੀ ਜਾਂਦੇ ਆ, ਆਪਾਂ ਸਤਵੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ ਬਾਈ।
ਹਾਂਜੀ, ਕੁੱਲ ਸਤਵੰਜਾ ਹੀ ਦੇ ਦਾਂਗੇ।
ਹਾਂ ਬਾਈ, ਦੁੱਧ ਵੀ ਬਾਈ ਦੁੱਧ ਵੀ ਬਾਈ ਵੀਹ ਕਿਲੋ ਦੇ ਲਵੇ ਦਊਗੀ, ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਆਰਾਮ ਨਾਲ ਦੇਊ ਬਾਈ ਬੱਚੀ।
ਲੈ ਲੇਵਾ ਲੂਵਾ ਦਿਖਾ ਦੇ ਸਮਾਰ ਕੇ ਨਾ। ਲੈ ਇਹ ਬੱਚੀ ਮਿਲੂਗੀ ਤੁਹਾਨੂੰ ਸੱਜਣੋ ਸਤਵੰਜਾ ਸਤਵੰਜਾ ਬਾਈ ਤਾਂ ਕਹਿ ਰਿਹਾ ਯਾਰ, ਕਹਿੰਦਾ ਜਿਹੜਾ ਸੱਜਣ ਸਾਮੂਗਾ ਉਹਨੂੰ ਸਾਂਭ ਸੂਮ ਵੀ ਛੱਡਤੀ ਆਪਾਂ ਨੇ ਜੇ ਗੱਲ ਕਰ ਲਈਏ।
ਢਿੱਲਾਂ ਦੇਖ ਲੈ ਬਾਈ ਕਿੰਨੀਆਂ ਪਈਆਂ ਹਜੇ। ਛੱਡਤੀ ਬਾਈ, ਜਮਾ ਛੱਡਤੀ, ਜਿੱਦੇ ਤਿਆਰ ਹੋਊਗੀ ਬਾਈ ਉਹਦੇ ਬੱਚੀ ਸੱਤਰ ਹਜ਼ਾਰ ਰੁਪਏ ਦੀ ਆ, ਅੱਜ ਵਾਲੇ ਭਾਅ ਨਾਲ ਆਪਣੇ ਬਾਈ।
ਹਾਂਜੀ ਹਾਂਜੀ ਹਾਂ, ਅੱਜ ਜਿੱਦੇ ਤਿਆਰ ਹੋ ਗਈ ਉਹੀ ਗੱਲ ਆ, ਬਾਈ ਕਹਿੰਦਾ ਸਾਂਭ ਸੂਮ ਛੱਡ ਦੇਣਾ, ਕਿਉਂਕਿ ਉੱਤੋਂ ਜਿਹਦੀ ਬਾਡੀ ਬੂਡੀ ਦੀ ਗੱਲ ਕਰ ਲਾਂ ਯਾਰ, ਇਹਦੇ ਢਾਂਚੇ ਦੀ ਗੱਲ ਕਰ ਲਾਂ, ਮਜ਼ਬੂਤ ਸਟਰਕਚਰ ਦੀ ਆ ਗਈ, ਮੱਝਾਂ ਵਾਲੀ ਬਾਡੀ ਆ ਗਈ ਇਹਦੀ ਜੇ ਗੱਲ ਕਰ ਲਈਏ। ਤੇ ਹੁਣ ਆਪਾਂ ਆ ਗਏ ਐਚ ਐਫ ਕ੍ਰੋਸ ਚ ਆ ਗਈ ਇਹ ਬੱਚੀ। ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਸੂਆ ਬਾਈ।
ਅੱਛਾ, ਇਹਦਾ ਵੀ ਦੂਜਾ ਸੂਆ। ਇਹ ਕਿਆ ਇੱਕ ਦਿਨ ਕੱਢਦੀ ਆ?
ਹਾਂ ਬਾਈ, ਇਹਦੇ ਵੀ ਪਏ ਆ ਬਾਈ ਹਜੇ ਦਸ ਤੋਂ ਪੰਦਰਾਂ ਦਿਨ ਪਏ ਆ ਇਹਦੇ।
ਇਹ ਵੀ ਤੋੜ ਦੋ ਜੀ ਖੋਲ ਕੇ। ਇਹ ਹੈਗੀ ਆ ਦੂਜਾ ਸੂਆ, ਮੇਰਾ ਖਿਆਲ ਆ ਹੋਊਗੀ ਬਾਈ ਇਹ ਦੰਦਾਂ 'ਚ ਹੀ ਹੈ ਨਾ।
ਦੰਦਾਂ ਬਾਈ ਵੇਖੇ ਨੀ ਗੇ।
ਹਾਂ, ਚਾਰ ਜਾਂ ਛੇ ਹੋਊਗੀ।
ਹਾਂ ਬਾਈ ਵੇਖੇ ਨਹੀਂ, ਆਪਾਂ ਐਵੇਂ ਕਹਿ ਦਈਏ।
ਹਾਂ, ਇਹ ਆ ਗਈ ਸੱਜਣੋ ਦੂਜਾ ਸੂਆ। ਮਾਰਕਿੰਗ ਮੂਰਕਿੰਗ ਇਹਦੀ ਵੀ ਚੰਗੀ, ਇਹੀ ਜੀ ਗੱਲ ਨਹੀਂ, ਕਿਉਂਕਿ ਜਾਨਵਰ ਜਿਵੇਂ ਤੁਹਾਨੂੰ ਮੈਂ ਦੱਸਿਆ ਪਹਿਲਾਂ ਬਾਈ ਹੋਰਾਂ ਦਾ ਵੀ ਐਕਸਪੀਰੀਅੰਸ ਦਾ ਕੰਮ ਹੈ, ਕਿਉਂਕਿ ਤਜਰਬੇ ਦਾ ਕੰਮ ਹੈ ਯਾਰ। ਜਾਨਵਰ ਚੰਗਾ ਲੈ ਕੇ ਆਉਂਦੇ ਨੇ, ਥੱਲਿਓਂ ਪਾਸ ਜਾਨਵਰ ਲੈ ਕੇ ਆਉਂਦੇ ਨੇ। ਤੇ ਬਾਕੀ ਕੱਦ ਕਾਠ ਇਹਦਾ ਵੀ ਚੰਗਾ ਤੇ ਲੰਬਾਈ ਲੰਬੂਈ ਵੀ ਚੰਗੀ ਹੈ। ਤੇ ਬਾਕੀ ਤੁਸੀਂ ਤੋਰਾ ਤੂਰਾ ਚੈੱਕ ਕਰ ਸਕਦੇ ਹੋ। ਇਹ ਸੂੰਦੀ ਆ ਦੂਜਾ ਸੂਆ, ਇਹ ਵੀ ਦਸ ਤੋਂ ਪੰਦਰਾਂ ਦਿਨ ਕੱਢਦੀ ਆ। ਇਹਦਾ ਪਹਿਲਣ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ ਬਾਈ?
ਇਹਦਾ ਪਹਿਲਣ ਦਾ ਬਾਈ ਸੋਲਾਂ ਕਿਲੋ ਦੱਸਿਆ, ਆਪਾਂ ਐਵੇਂ ਕਹਿ ਦਈਏ ਇਹ ਐਤਕੀ ਅਠਾਰਾਂ ਉੱਨੀ ਕਿਲੋ ਦੁੱਧ ਦੇ ਦੂ ਬਾਈ।
ਅੱਛਾ, ਇਹ ਸੱਜਣੋਂ ਬੱਚੀ ਪਾ ਦੂਗੀ ਦੁੱਧ ਬਾਈ ਅਠਾਰਾਂ ਤੋਂ ਉੱਨੀ ਕਿਲੋ, ਜਿੱਦਾਂ ਬਾਈ ਨੇ ਦਿੱਤੀ ਆ ਜਾਣਕਾਰੀ, ਕਿਉਂਕਿ ਸੂਆ ਸੂੰਦੀ ਆ ਦੂਜਾ, ਕਿਉਂਕਿ ਪਹਿਲੇ ਸੂਏ ਦਾ ਦੁੱਧ ਚੌਦਾਂ ਤੋਂ ਪੰਦਰਾਂ ਕਿਲੋ ਦਾ ਰਿਕਾਰਡ ਆ ਬਾਈ, ਹਨਾ?
ਹਾਂ ਬਾਈ, ਪੰਦਰਾਂ ਕਿਲੋ ਦਾ ਖੁੱਲ੍ਹਾ ਹੀ ਦਿੱਤਾ ਬਾਈ।
ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦੇ ਰੁਪਏ ਬਾਈ ਅੜਤਾਲੀ ਹਜ਼ਾਰ ਰੁਪਏ ਦਾ।
ਇਹ ਛੱਡ ਦਾਂਗੇ ਅੜਤਾਲੀ ਹਜ਼ਾਰ।
ਹਾਂ ਬਾਈ, ਨੰਬਰ ਸੱਤਰ ਅੱਠ ਬਹੱਤਰ ਬਾਈ ਜ਼ੀਰੋ ਅਠਾਨਵੇਂ ਬਿਆਲੀ, ਇੱਕ ਸੱਤਰ ਅੱਠ ਸੌ ਬਹੱਤਰ ਜ਼ੀਰੋ ਅਠਾਨਵੇਂ ਬਿਆਲੀ।
ਨੰਬਰ ਬੋਲ ਦਿਓ ਜੀ ਤੁਹਾਡਾ। ਇੱਕ ਵਾਰੀ ਹੋਰ ਬੋਲੋ। ਠੀਕ ਆ ਜੀ। ਲੈ ਬਾਕੀ ਨੰਬਰ ਸੱਜਣੋਂ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।